ਉਧਰ ਸਾਂਸਦ gurjeet singh aujla ਦੇ ਵੱਲੋਂ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ ਹੈ। ਪੰਜਾਬ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਹ gurjeet aujla ਨੇ ਕਿਹਾ ਹੈ। ਆਮ ਆਦਮੀ ਪਾਰਟੀ ਨੇ ਲੋਕਤੰਤਰ ਦਾ ਮਜ਼ਾਕ ਬਣਾ ਦਿੱਤਾ ਔਰ ਇੱਕ ਤਰਫਾ ਚੋਣਾਂ ਕਰਵਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਇਹ ਔਜਲਾ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ। ਪੁਲਿਸ ਨੂੰ ਵੀ ਇਸਤੇਮਾਲ ਕੀਤਾ ਜਾ ਰਿਹਾ ਹੈ ਸਰਕਾਰ ਦੇ ਵੱਲੋਂ। ਤਾਂ ਉਹਨਾਂ ਨੇ ਕਿਹਾ ਕਿ ਕਾਂਗਰਸੀ ਵਰਕਰਾਂ ਤੇ ਹਮਲਾ ਕੀਤਾ ਗਿਆ ਹੈ ਔਰ ਇਹ ਸਾਰੇ ਇਲਜ਼ਾਮ ਲਗਾਏ ਗਏ ਨੇ ਸਾਂਸਦ gurjeet aujla ਦੇ ਵੱਲੋਂ।
ਦੁੱਖ ਦੀ ਗੱਲ ਹੈ ਕਿ ਸਰਪੰਚੀ ਦੇ ਵਿੱਚ ਵੀ ਇਹਨਾਂ ਨੇ ਵੋਟ ਤੰਤਰ ਨੂੰ ਹੇਠਾਂ ਉੱਤੇ ਕਰਕੇ ਜੋ ਹਾਲਾਤ ਕੀਤੇ, ਉਸ ਤੋਂ ਬਾਅਦ ਜਿਹੜੀਆਂ ਇਹ ਇਲੈਕਸ਼ਨ ਆਈਆਂ, ਇਹਨਾਂ ਦੇ ਵਿੱਚ ਵੀ ਅੱਜ ਪੂਰੇ ਪੰਜਾਬ ਦੇ ਵਿੱਚ 70% ਤੋਂ ਜ਼ਿਆਦਾ ਜਗ੍ਹਾ ਦੇ ਉੱਤੇ ਇਹਨਾਂ ਦੇ ਵਰਕਰਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਔਰ ਲੀਡਰਾਂ ਵੱਲੋਂ ਇਸ ਨਿਰਪੱਖ ਚੋਣ ਪ੍ਰਕਿਰਿਆ ਨੂੰ ਇੱਕ ਤਰਫਾ ਕਰਨ ਲਈ ਪੁਲਿਸ ਦਾ ਸਹਾਰਾ ਲੈ ਕੇ ਔਰ ਗੁੰਡਾ ਤੰਤਰ ਦਾ ਸਹਾਰਾ ਲੈ ਕੇ ਕਾਤਲਾਨਾ ਹਮਲੇ ਜਿਹੜੇ ਆ ਉਹ ਕਾਂਗਰਸ ਵਰਕਰਾਂ ਤੇ ਕੀਤੇ ਜਾ ਰਹੇ ਨੇ। ਇੱਕ ਜਗ੍ਹਾ ਦੀ ਗੱਲ ਨਹੀਂ, ਸਮੁੱਚੇ ਪੰਜਾਬ।
ਉਧਰ ਨੋਮੀਨੇਸ਼ਨ ਦੇ ਮੌਕੇ ਧੱਕੇਸ਼ਾਹੀ ਦੇ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਕੋਈ ਕਾਗਜ਼ ਰੱਦ ਨਹੀਂ ਕਰਵਾਇਆ ਹੈ। ਵਿਰੋਧੀਆਂ ਦੇ ਇਲਜ਼ਾਮ ਜਿਹੜੇ ਨੇ ਉਹ ਬੇਬੁਨਿਆਦ ਨੇ ਬਿਲਕੁਲ, ਔਰ ਉਹਨਾਂ ਨੇ ਕਿਹਾ ਕਿ ਗੁੰਮਰਾਹਕੁਨ ਬਿਆਨ ਨੇ, ਅਸੀਂ ਕਿਸੇ ਵੀ ਸ਼ਰਤ ਤੇ ਗੁੰਡਾਗਰਦੀ ਨਹੀਂ ਹੋਣ ਦਿਆਂਗੇ। ਆਮ ਆਦਮੀ ਪਾਰਟੀ ਨੇ ਇਹ ਕਿਹਾ ਹੈ ਚੋਣਾਂ ਵਿੱਚ ਕੋਈ ਗੜਬੜ ਨਹੀਂ ਹੋਣ ਦਿੱਤੀ ਜਾਏਗੀ। ਕਾਂਗਰਸ ਗੁੰਡਾਗਰਦੀ ਖੁਦ ਕਰਕੇ ਇਲਜ਼ਾਮ ਜਿਹੜੀ ਹੈ ਸਾਡੇ ਤੇ ਲਗਾ ਰਹੀ ਹੈ। ਤਾਂ ਸੁਖਜਿੰਦਰ ਰੰਧਾਵਾ ਨੇ ਉਹਨਾਂ ਕਿਹਾ ਕਿ ਸਰਪੰਚੀ ਚੋਣਾਂ ਵੇਲੇ ਵੀ ਧੱਕੇਸ਼ਾਹੀ ਕੀਤੀ ਸੀ ਔਰ ਹੁਣ ਵੀ ਇਸ ਕਿਸਮ ਦੇ ਝੂਠੇ ਇਲਜ਼ਾਮ ਲੱਗ ਰਹੇ ਨੇ।
ਸਾਡਾ ਸਰ ਕੋਈ ਏਦਾਂ ਦਾ ਨਿਸ਼ਾਨਾ ਨਹੀਂ ਹੈ। ਸਾਡੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਏਦਾਂ ਦੀ ਘਟਨਾ ਨਹੀਂ ਕੀਤੀ ਕਿ ਜਿੱਥੇ ਫਾਈਲਾਂ ਚੁੱਕ ਕੇ ਆਪਣੇ ਘਰੀਂ ਖੜੀਆਂ ਹੋਣ, ਜਿੱਥੇ ਕਿਤੇ ਮਾਝੇ ਦਾ ਕਹਿੰਦੇ ਆ, ਕਿਤੇ ਵੀ ਤੁਸੀਂ ਦੱਸ ਦਿਓ ਇੱਕ ਦੋ ਜਗ੍ਹਾ ਛੱਡ ਕੇ। ਉਲਟ ਕੀ ਆ ਕਿ ਇਹਨਾਂ ਕੋਲ ਉਮੀਦਵਾਰ ਨਹੀਂ ਸੀਗੇ, ਕਾਂਗਰਸ ਤੇ ਅਕਾਲੀਆਂ ਕੋਲ ਉਮੀਦਵਾਰ ਨਹੀਂ ਸੀ ਹੈਗੇ। ਇਸ ਕਰਕੇ ਝੂਠੇ ਦੋਸ਼ ਲਾਉਣੇ, ਇਹ ਤਾਂ ਜੀ ਗੁੰਡਾਗਰਦੀ ਆ ਜੀ, ਇਹ ਏਦਾਂ ਹੈ ਜੀ। ਤੁਹਾਡੇ ਜੋ ਪਤਾ ਜੀ ਕਈ ਬੰਦੇ ਬਹੁਤ ਪੁਰਾਣੇ ਮੀਡੀਆ ਦੇ ਨਾਲ ਜੁੜੇ ਆ। ਡੇਰਾ ਬਾਬਾ ਨਾਨਕ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ 95% ਸਰਪੰਚ ਜਿਹੜੇ ਉਹਨਾਂ ਦੀ ਸਰ ਲਿਸਟ ਉਦਾਂ ਲੱਗ ਜਾਂਦੀ ਜਦੋਂ ਸੁੱਖੀ ਰੰਧਾਵਾ ਜੀ ਤੇ ਅਕਾਲੀ ਦਲ ਦਾ ਉੱਥੇ ਰਾਜ ਸੀਗਾ। ਇਲੈਕਸ਼ਨ ਨਹੀਂ ਹੋਣ ਦਿੰਦੇ, ਡੈਮੋਕ੍ਰੇਸੀ ਖਤਮ, ਕਹਿੰਦੇ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ। ਪਹਿਲੀ ਵਾਰ ਹੈ ਸਰ ਹਰ ਬੰਦੇ ਨੂੰ ਕਿਹਾ ਇਲੈਕਸ਼ਨ ਲੜੋ, ਇਲੈਕਸ਼ਨ ਦੇ ਵਿੱਚ ਇਮਤਿਹਾਨ ਹੋਊਗਾ। ਸਾਡੇ ਕੋਲ 1 ਸਾਲ ਪਿਆ ਯਾਰ, ਅਸੀਂ ਇੰਨਾ ਕੰਮ ਕੀਤਾ, ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ। ਅਸੀਂ ਜੋ ਕੰਮ ਕੀਤਾ 4 ਸਾਲ, 3.75 ਸਾਲ, ਉਹਦੇ ਆਧਾਰ ਤੇ ਵੋਟਾਂ ਮੰਗਾਂਗੇ। ਇਹ ਕੀ ਕਹਿੰਦੇ? ਇਹ ਕਹਿੰਦੇ ਗੁੰਡਾਗਰਦੀ ਦੇ ਨਾਲ। ਇਹ ਕਹਿੰਦੇ ਕਿ ਇਹ ਕਿੱਦਾਂ ਹੋ ਗਿਆ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤਾਂ ਸਾਡੇ ਬਣਦੇ ਸੀ, ਸਰਪੰਚ ਤਾਂ ਸਾਡੇ ਬਣਦੇ ਸੀ, ਐਮਐਲਏ ਤਾਂ ਇਹੀ ਬਣਦੇ ਸੀਗੇ, ਇਹ ਕਿੱਥੋਂ ਆ ਗਏ ਜੀ ਆਮ ਆਦਮੀ ਪਾਰਟੀ ਵਾਲੇ?
ਤਾਂ ਅੱਗੇ ਵਧਦੇ ਹਾਂ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਚੋਣਾਂ ਦੇ ਦੌਰਾਨ ਵਿਰੋਧੀਆਂ ਦੇ ਨਾਮਜ਼ਦਗੀ ਪੱਤਰ ਪਾੜ ਕੇ ਲੋਕਤੰਤਰ ਦਾ ਘਾਣ ਕੀਤਾ, ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਉਸੇ ਤਰੀਕੇ ਸਮਾਂ ਆਉਣ ਤੇ ਜਿਹੜੀ ਹੈ ਬਣਦੀ ਸਜ਼ਾ ਭੁਗਤਣਗੇ। ਤਾਂ ਇਸ ਕਿਸਮ ਦੇ ਟਵੀਟ ਜਿਹੜੇ ਕੀਤੇ ਜਾ ਰਹੇ ਨੇ। ਉਧਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਨੂੰ ਲੈ ਕੇ ਅਕਾਲੀ ਦਲ ਨੇ ਇਲਜ਼ਾਮ ਲਗਾਏ ਨੇ। ਅਕਾਲੀ ਦਲ ਨੇ ਨੋਮੀਨੇਸ਼ਨ ਦੇ ਮੌਕੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਨੋਮੀਨੇਸ਼ਨ ਮੌਕੇ ਆਮ ਆਦਮੀ ਪਾਰਟੀ ਨੇ ਨਾਮਜ਼ਦਗੀ ਦੇ ਦੌਰਾਨ ਧੱਕਾ ਕੀਤਾ ਹੈ ਅਕਾਲੀ ਦਲ ਦੇ ਵੱਲੋਂ, ਇਹ ਕਿਹਾ ਗਿਆ। ਉਹਨਾਂ ਕਿਹਾ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਧੱਕੇਸ਼ਾਹੀ ਵੇਖਣ ਨੂੰ ਮਿਲੀ ਹੈ। ਤਾਂ ਸੁਖਬੀਰ ਬਾਦਲ ਦੇ ਵੱਲੋਂ ਕਿਹਾ ਗਿਆ।
ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ, ਕਿ ਕਈ ਜ਼ਿਲ੍ਹਿਆਂ ਤੋਂ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਕਰਦਾ। ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਇੰਨੇ ਅਨਪੜ੍ਹ ਹੈਗੇ, ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮੈਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ, ਪੁਲਿਸ ਵਰਤ।
ਉਧਰ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਬੀਬੀਐਮਬੀ ਤੇ ਵੱਡਾ ਇਲਜ਼ਾਮ ਲਗਾਇਆ ਗਿਆ ਹੈ। ਉਹਨਾਂ ਕਿਹਾ ਕਿ ਨੰਗਲ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਬੀਬੀਐਮਬੀ ਔਰ ਅਜਿਹਾ ਨਹੀਂ ਹੋਣ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਬੀਬੀਐਮਬੀ ਨੂੰ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨਾਂ ਨਹੀਂ ਖੋਹਣ ਦੇਵਾਂਗੇ ਔਰ ਇਹ ਜ਼ਮੀਨਾਂ ਸਾਡੀਆਂ ਆਪਣੀਆਂ ਨੇ। ਬੀਬੀਐਮਬੀ ਨੂੰ ਕੋਈ ਵੀ ਛੱਤ ਜਾਂ ਦੁਕਾਨ ਜਿਹੜੀ ਹੈ ਉਹ ਖੋਹਣ ਦਾ ਹੱਕ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਾਡੀ ਫਰਦ ਅੱਜ ਵੀ ਪੰਜਾਬ ਦੇ ਨਾਮ ਬੋਲਦੀ ਹੈ। ਤਾਂ cm mann ਦੇ ਆਉਣ ਤੇ ਮੀਟਿੰਗ ਸੱਦੀ ਜਾਏਗੀ।
ਦਿੱਕਤ ਹੈ, ਉਹ ਸਭ ਤੋਂ ਵੱਡੀ ਪ੍ਰੋਬਲਮ ਉਹ ਇਹ ਹੈ ਕਿ ਸ਼ਹਿਰ ਦੀ ਜਿਹੜੀ ਮੇਨ ਜ਼ਮੀਨ ਹੈ, ਉਹ ਐਨਐਫਐਲ ਤੇ ਬੀਬੀਐਮਬੀ ਉਸ ਦੇ ਉੱਤੇ ਆਪਣਾ ਕਲੇਮ ਰੱਖਦੇ ਨੇ। ਤੇ ਖਾਸ ਕਰਕੇ ਜਿਹੜਾ ਸਾਡਾ ਮੇਨ ਮਾਰਕੀਟ ਹੈ, ਕਿਲਨ ਏਰੀਆ ਹੈ, ਅੱਡਾ ਮਾਰਕੀਟ ਹੈ, ਪਹਾੜੀ ਮਾਰਕੀਟ ਹੈ, ਇਹ ਸਾਰਾ ਏਰੀਆ ਸ਼ਹਿਰ ਦੀ ਜਾਨ ਹੈ। ਤੇ ਲਗਾਤਾਰ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ ਬੀਬੀਐਮਬੀ ਵੱਲੋਂ ਉੱਥੇ ਦੇ ਜਿਹੜੇ ਸਾਡੇ ਬਾਸ਼ਿੰਦੇ ਨੇ, ਸਾਡੇ ਰੈਜ਼ੀਡੈਂਟਸ ਨੂੰ ਤੰਗ ਕੀਤਾ ਜਾ ਰਿਹਾ। ਅਸੀਂ ਸੀਐਮ ਸਾਹਿਬ ਜਿੱਦਾਂ ਹੀ ਵਾਪਸ ਆਉਂਦੇ ਆ, ਨੰਗਲ ਦੇ ਇੱਕ ਰੈਜ਼ੀਡੈਂਟਸ ਦੀ ਟੀਮ ਨੂੰ ਲੈ ਕੇ ਸੀਐਮ ਸਾਹਿਬ ਨੂੰ ਮਿਲਾਂਗੇ। ਟੋਟਲ ਜਿਹੜੇ ਕਾਗਜ਼ ਹੈ, ਮੈਂ ਸਾਰਾ ਰਿਕਾਰਡ ਚੈੱਕ ਕਰਵਾ ਰਿਹਾ। ਟੋਟਲ ਜਿਹੜੀ ਫਰਦ ਹੈ, ਉਹ ਅੱਜ ਵੀ ਪੰਜਾਬ ਸਰਕਾਰ ਦੇ ਨਾਮ ਤੇ ਬੋਲ ਰਹੀਆਂ। ਸਿਰਫ ਮਿਸਮੈਨੇਜਮੈਂਟ ਕਰਕੇ, ਸਮੇਂ-ਸਮੇਂ ਦੇ ਉੱਤੇ ਸਹੀ ਪੈਰਵੀ ਨਾ ਹੋਣ ਕਰਕੇ ਅਸੀਂ ਆਪਣੀ ਜ਼ਮੀਨ ਜਿਹੜੀ ਹੈ, ਅੱਜ ਸਾਡੇ ਇਹ ਹਾਲਾਤ ਹੈ ਕਿ ਸਾਨੂੰ ਹਰ ਚੀਜ਼ ਲਈ ਐਨਓਸੀ ਬੀਬੀਐਮਬੀ ਤੋਂ ਮੰਗਣੀ ਪੈ ਰਹੀ ਤੇ ਉਹ ਸਾਡੇ ਸਿਰ ਤੇ ਆ ਕੇ ਬਹਿ ਗਏ ਨੇ।
ਇਸ ਸਾਰੀ ਚੀਜ਼ ਨੂੰ ਠੀਕ ਕਰਨ ਦੇ ਲਈ ਜਿੱਦਾਂ ਹੀ ਇੱਕ ਤਾਂ ਨੈਕਸਟ ਵੀਕ ਵੀ ਅਸੀਂ ਇੱਕ ਮੀਟਿੰਗ ਰੱਖਦੇ ਹਾਂ, ਜਿਹੜੇ ਪੰਜਾਬ ਦੇ ਜਿਹੜੇ ਟੌਪ ਅਫੀਸ਼ੀਅਲਸ ਹੈ ਉਹ ਸਾਰੇ ਹੋਣਗੇ, ਏਜੀ ਸਾਹਿਬ ਹੋਣਗੇ। ਜੋ ਮਰਜ਼ੀ ਕਰਨਾ ਪਵੇ ਇਸ ਦੁਨੀਆ ਦੇ ਉੱਤੇ, ਨੰਗਲ ਦੀ ਇੱਕ ਵੀ ਛੱਤ, ਇੱਕ ਵੀ ਦੁਕਾਨ ਦੀ ਜ਼ਿੰਮੇਵਾਰੀ ਮੇਰੀ ਹੈ ਜਾਂ ਜਿਹੜਾ ਹੈ, ਕਿਉਂਕਿ ਇਹ ਪੰਜਾਬ ਸਰਕਾਰ ਦੀ ਹੀ ਮਲਕੀਅਤ ਹੈ ਤੇ BBMB ਨਜਾਇਜ਼ ਸਾਡੇ ਬੰਦਿਆਂ ਨੂੰ ਤੰਗ ਕਰ ਰਿਹਾ ਹੈ।